ਕਿਵੇਂ ਹੋ? ਅੱਜ ਆਏ ਹੋਏ ਆਪਾਂ ਪਿੰਡ ਮਾਰਵੇ ਘੋੜਾ ਲੈ ਕੇ ਆਪਣਾ, ਮਤਲਬ ਆਪਣੇ ਵੀਰ ਦਾ ਅਫਗਾਨ ਜੀ ਭਜਾਉਣਾ ਅੱਜ ਅਸੀਂ। ਉਹ ਖੜੇ ਆ ਆਪਣੇ ਭਾਈ ਮਿੱਤਰ ਸਾਰੇ, ਮਿਲਦੇ ਆ ਜਾ ਕੇ। ਵੀਰੇ ਬਲੌਗਿੰਗ ਸ਼ੁਰੂ ਕਰਤੀ, ਬਲੌਗਿੰਗ ਸ਼ੁਰੂ ਕਰਤੀ। ਆ ਸਾਡਾ ਜੁਝਾਰ ਬਾਈ।
ਫੋਨ ਦਿਖਾ ਰਿਹਾ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ।
ਹੋਰ ਬਾਈ ਜੀ ਕਿਵੇਂ?
ਹੋਰ ਵੀਰ ਜੀ ਕਿਵੇਂ ਹੋ?
ਵਧੀਆ ਜੀ।
ਛੋਟਾ ਵੀ ਆ ਰਿਹਾ ਵੀਰ, ਉਹ ਗੈਂਗਸਟਰ ਨੂੰ ਤਿਆਰ ਕਰ ਰਹੇ ਨੇ, ਉਹਨੂੰ ਲੈ ਕੇ ਆਉਣਾ।
ਓ ਹੋਰ ਬਾਈ ਜੀ, ਇਹ ਸਾਡਾ ਕਹਿੰਦੇ ਮੁੰਡਾ ਕਿਵੇਂ ਆ ਸਿੰਘ?
ਇਹ ਅਫਗਾਨ ਹੈ ਜੀ, ਆਪਣੇ ਰੇਸਾਂ ਚਲਾਉਣਾ।
ਆਹ ਦੇਖੋ ਕਹਿੰਦੇ ਘੋੜਾ ਆਪਣਾ ਅਫਗਾਨ,
ਇਹ ਅੱਜ ਰੇਸਾਂ 'ਚ ਜੀ ਪਹਿਲਾ ਨਾਮ ਲੈ ਕੇ ਆਊਗਾ।
ਇਹ ਪਹਿਲਾ ਪਹਿਲਾ ਲੈ ਕੇ ਆਊਗਾ।
ਇਟਾਲੀਅਨ ਗੈਂਗਸਟਰ ਵਾਲੇ ਆਊਗਾ।
ਇਹਦੇ ਦੇਖੀ ਲੋਕ ਲਾਡੀ ਨੂੰ ਖਾਇਆ ਦੇਖੀ। ਉਹ ਗੁੱਟ ਠੀਕ ਹੈ ਤੇਰਾ ਹੁਣ?
ਪਲੋਸ ਦੇ, ਪਲੋਸ ਦੇ, ਪਲੋਸ ਦੇ। ਕੀ ਹੋ ਗਿਆ ਸੀ ਇਹਨੂੰ?
ਉਹ ਮੇਰਾ ਵੀਰੇ ਕਹਿੰਦੇ ਮਾਹੌਲ ਬਣਿਆ ਪਿਆ ਪੂਰਾ, ਮਾਹੌਲ ਪੂਰਾ ਬੇਬੀ।
ਮੈਂ ਸੇਫਾ ਚੜ ਗਿਆ।
ਬੰਦਾ ਸਾਡਾ ਦਲੀਪ, ਦਲੀਪ ਬਾਈ,
ਉਹ ਕਿਹਦਾ ਬੱਚਾ ਸਾਰਾ ਦੱਸ ਮਾੜਾ ਜਿਹਾ ਇੰਟਰਵਿਊ ਕਰ।
ਦਲੀਪ ਦੱਸ ਬੱਚਾ ਬੁੱਚਾ ਕਿਹਦਾ ਇਹ?
ਓਏ ਲੈ ਭੋਰਤੀ ਯਾਰ।
ਬਾਬੇ ਉਹ ਘੋੜਾ ਪੂਰਾ ਗਰਮ ਆ। ਇੱਧਰ ਆਪਣੇ ਵੀਰ ਭਾਈ ਸਾਰੇ
ਕਾਲਾ ਨਾਗ ਹੈ ਉਹ, ਸਬਕਾ ਪਾਸ ਨਾ ਹੈ। ਆਏ ਓਏ।
ਕਹਿੰਦੇ ਅੱਜ ਦੇਖਦੇ ਆ ਘੋੜਾ ਆਪਣਾ ਕਿਹੜੇ ਨੰਬਰ ਤੇ ਆਉਂਦਾ। ਪਹਿਲੀ ਵਾਰ ਭਜਾਉਣਾ ਘੋੜਾ। ਬਲੌਗ ਨਾਲ ਬਣੇ ਰਹੋ, ਸਾਰੇ ਘੋੜੇ ਦਿਖਾਵਾਂਗੇ ਆਪਾਂ ਤੁਹਾਨੂੰ, ਭੱਜਦੇ ਵੀ, ਜੇਤੂ ਵੀ, ਸ਼ੋਅ ਵਾਲੇ ਘੋੜੇ ਵੀ ਜੀ। ਕਿਉਂ ਮਾਨੀ, ਕਿਆ ਲੱਗਦਾ ਅੱਜ ਫਿਰ ਪਊਗੀ ਤੱਕ?
ਤੱਕ ਪਊ ਪੂਰੀ।
ਉਹ ਮੇਰਾ ਵੀਰੇ ਆਪਾਂ ਰੋਡ ਇੱਧਰ ਨੂੰ ਆਇਆ, ਰੋਡ ਪਾਰ ਕਰਨਾ ਹੁਣ। ਅੱਗੇ ਆਪਾਂ ਆਪਣਾ ਗੈਂਗਸਟਰ ਘੋੜਾ, ਜੋ ਕਿ ਸਾਡੇ ਭਰਾ ਸਾਡੇ ਵੱਡੇ ਵੀਰ ਵਿਜੇ ਦਾ ਘੋੜਾ, ਕੰਗ ਸਟੱਡ ਫਾਰਮ ਕਿੰਗ ਕੋ। ਮੇਰਾ ਵੀਰੇ ਚੈੱਕ ਕਰੋ, ਕਰੋ ਮਾੜਾ ਜਿਹਾ ਮੇਲੇ ਦਾ ਮਾਹੌਲ ਚੈੱਕ ਕਰੋ। ਆਹ ਦੇਖੋ ਆਪਣੇ ਸੱਜਣ ਵੀਰ। ਮੇਰਾ ਵੀਰੇ ਕਹਿੰਦੇ ਮਾਹੌਲ ਮੇਲੇ ਦਾ। ਲੋ ਮੇਰਾ ਵੀਰੇ ਚੁੱਕੋ ਮੇਰਾ ਵੀਰੇ, ਘੋੜਾ ਜਾਂਦਾ ਬਾਗੀਆਂ ਪਾਉਂਦਾ। ਇਹ ਅੱਜ ਘੋੜਿਆਂ ਦਾ ਜ਼ੋਰ ਦੇਖਿਆ ਜਾਣਾ ਹੈ। ਘੋੜੇ ਦਾ ਵੀਰ ਮੁੱਕਦੇ ਨਹੀਂ। ਉਹ ਖੜੇ ਆ ਦੇਖੋ ਜੀ।
ਓਏ ਆ ਜਾ।
ਜਾ ਰਹੇ ਆ ਹੁਣ ਘੋੜੇ ਦੀ ਐਂਟਰੀ ਕਰਾਉਣ।
ਤੁਹਾਨੂੰ ਕਿਹਾ ਤਾਂ ਨਾ ਆ ਜਾਣਾ ਮੈਂ।
ਆ ਸਾਡੇ ਵੀਰ, ਇਹਨਾਂ ਦਾ ਵੀ ਘੋੜੇ ਬਹੁਤ ਟੋਪ ਟੋਪ ਦੇ ਸਟਾਲੀਅਨ ਰੱਖੇ ਹੋਏ ਆ ਜੀ।
ਨਾ ਫਿਰ ਰਾਹ ਚੋਂ ਬਾਹਰ ਕੱਢੋ ਵੀਰ। ਉਹ ਲੈ ਜਾ ਪੁੱਤ ਪਿੱਛੇ।
ਤੇਰੇ ਵੀਰ ਰੋਲੇ ਦਾ ਬਹੁਤ ਡਰ ਰਹਿੰਦਾ ਹੈ। ਲੋ ਮੇਰਾ ਵੀਰੇ ਪਹੁੰਚ ਗਏ ਕਹਿੰਦੇ ਮੇਲੇ 'ਚ। ਅੱਜ ਕਹਿੰਦੇ ਖੇੜੀ ਵਾਲੇ ਬਾਬੇ ਨੇ ਆਉਣਾ ਹੈ, ਗਿੱਲ ਸ਼ੇਰ ਵਾਲਿਆਂ ਨੇ ਆਉਣਾ ਕਹਿੰਦੇ ਕਰਾਲੀ ਤੋਂ। ਦੇਖੋ ਕਹਿੰਦੇ ਯਾਰ ਮਿੱਤਰ ਆ ਗਏ ਨੇ ਆਪਣੇ ਘੋੜਿਆਂ ਵਾਲੇ। ਹੋਰ ਬਾਈ ਜੀ?
ਵਧੀਆ।
ਹਾਂ।
ਇਹ ਛੇਵੇਂ ਪਾਤਸ਼ਾਹੀ ਦਸਵੇਂ ਪਿਤਾ ਦੀ ਲਾਡਲੀ ਫੌਜ, ਕਹਿੰਦੇ ਜਿਹਦੇ ਘਰੇ ਘੋੜਾ ਘੋੜੀ ਆ, ਦਸਵੇਂ ਪਿਤਾ ਦਾ ਆਪ ਸੇਵਾ। ਦੇਖਦੇ ਆ ਬਾਈ ਜੀ ਅੱਜ ਬਹੁਤ ਧੰਨਵਾਦ ਕਾਂਸਲ ਸਾਹਿਬ, ਵੱਡਾ ਸਤਿਕਾਰ ਦੇ ਕੇ ਗਏ ਆ। ਬੜੀ ਪਿਆਰੀ ਰੂਹ ਨੇ ਵੀਰੋ। ਜਦੋਂ ਇਹੋ ਜਿਹੀਆਂ ਰੂਹਾਂ ਪਿੰਡ ਮਾਰਵੇ ਦੇ ਵਿੱਚ ਬਾਬਾ ਜਗਦੀਪ ਸਿੰਘ ਜੀ, ਗੁਰੂ ਦੇ ਵਜ਼ੀਰ ਬਾਬਾ ਜੀ ਨੇ, ਬੜੇ ਤਪ ਵਾਲਾ ਚਿਹਰਾ ਵਾ, ਜਿਨ੍ਹਾਂ ਨੇ ਅਰਦਾਸ ਬੇਨਤੀ ਕੀਤੀ ਆ। ਬਾਈ ਜੀ ਚਿਹਰਿਆਂ ਦੇ ਤਪ ਹੁੰਦੇ ਆ, ਚਿਹਰਿਆਂ ਦੇ ਜਿਹੜੇ ਤਪ ਆ ਨਾ, ਉਹ ਅਗਲੇ ਚਿਹਰੇ ਨੂੰ ਆਪਣੇ ਪ੍ਰਭਾਵ ਹੇਠ ਲੈ ਲੈਂਦੇ ਆ। ਬਹੁਤ ਧੰਨਵਾਦ ਬਾਈ ਜੀ। ਇਹ ਰੂਹਾਂ ਹੁੰਦੀਆਂ ਨੇ, ਰੂਹਾਂ ਦਾ ਕਮਲਜੀਤ ਜੀ ਡੂਮ ਬੱਲੇ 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 ਆ ਗਏ ਨੇ। ਵਾਹ ਜੀ ਵਾਹ। ਕਹਿੰਦੇ ਭਲਵਾਨ ਤੇ ਘੋੜੇ ਬਾਈ ਜੀ ਰੱਬ ਦਾ ਰੂਪ। ਲਓ ਬਾਈ ਜੀ, ਮਾਰਵੇ ਪਿੰਡ ਦੇ ਉੱਤੇ ਪਹਿਲਾ ਟਰੈਕ ਤੇ ਘੋੜਾ ਆਉਣ ਲੱਗਿਆ ਵਾ, ਜਿੱਥੇ 16 ਨਵੰਬਰ 2025 ਜੰਗਵੀਰ ਸਿੰਘ ਜੀ ਉਗਰਾਹਾਂ, ਛੇਵੇਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ, ਜਿੱਥੇ ਗੁਰੂ ਮਹਾਰਾਜ ਦਾ ਚੋਲਾ ਸਾਹਿਬ ਕਢਾਣੀ ਦੇ ਵਿੱਚ ਸ਼ੋਭਤ ਆ, ਉੱਥੋਂ ਦਾ ਘੋੜਾ ਬਾਗੀ ਆਉਂਦਾ ਵਾ।
ਦੇਖੋ ਮੇਰਾ ਵੀਰੋ, ਕਹਿੰਦੇ ਘੋੜੀ ਦਾ ਨਖਰਾ ਚੈੱਕ ਕਰੋ ਮੇਰਾ ਵੀਰੋ। ਆਹੀ ਚੀਜ਼ਾਂ ਮਿਲਣੀਆਂ ਅੱਜ ਤੁਹਾਨੂੰ ਉਰੇ। ਆਹ ਦੇਖੋ ਘੋੜੇ ਹੀ ਘੋੜੇ।
ਕਹਿੰਦੇ ਮੇਲਾ ਪੂਰਾ ਕਰਕੇ ਪੂਰਾ ਸਿਖਰਾਂ ਤੇ ਆ। ਲੈ ਕੇ ਆ ਰਹੇ ਆ ਹੁਣ ਅਫਗਾਨ। ਉਹ ਆ ਗਿਆ ਮੇਰਾ ਵੀਰੇ, ਉਹ ਕਹਿੰਦੇ ਬਾਕੀਆਂ ਪਾਉਂਦਾ ਦਾ ਮੇਰਾ ਵੀਰੇ ਅਫਗਾਨ। ਚੈੱਕ ਕਰੋ ਮੇਰਾ ਵੀਰੇ, ਉਹ ਕਹਿੰਦੇ ਵਿਜੇ ਬਿਰਨਾ ਦਾ ਘੋੜਾ, ਕਿੰਗ ਸਟੱਡ ਫਾਰਮ ਦਾ ਘੋੜਾ ਅਫਗਾਨ। ਦੋ ਸਾਨ ਹੋ ਗਏ ਇਕੱਠੇ। ਚੈੱਕ ਕਰੋ ਬਾਬਿਓ। ਤੇ ਉਹ ਕਹਿੰਦੇ ਦੂਜੀ ਸ਼ਿਫਟ ਚੱਲ ਪਈ ਆ। ਆਪਣਾ ਅਫਗਾਨ ਤੇ ਜਗੀਰਾ ਤਿਆਰ ਆ ਬਗੀਰਾ। ਕਹਿੰਦੇ ਧੱਕ ਪੈ ਜਾਣੀ ਆ ਮੇਰਾ ਵੀਰੋ ਮੇਲੇ ਵਿੱਚ। ਆਹ ਦੇਖੋ ਪੂਰਾ ਗਰਮ, ਛੱਡ ਲਾ ਲੱਤਾਂ।
ਸਾਰੇ ਟਰੈਕ ਪਾ ਖੜ ਗਏ ਆ ਕੇ। ਆਹ ਬਾਬਿਆਂ ਦਾ ਘੋੜਾ ਵੀ ਆ ਗਿਆ, ਅਸਲਾ ਖਾਨਾ ਨਾਲੇ ਚੱਕੀ ਫਿਰਦੇ ਝੋਟੇ ਹੋਰ ਸਾਰਾ ਕੁਝ।
ਜਗਾਨਾ।
ਉਹ ਪਿੱਛੇ ਆਪਣੇ ਵਾਲਾ ਖੜਾ ਝੋਟਾ ਬੇਕਾਬੂ। ਹਾਂ, ਪੂਰਾ ਅੜਬ ਦਾ ਝੋਟਾ ਆਪਣੇ ਵਾਲਾ।
ਲਿਆਓ ਜੀ।
ਫੋਟੋ ਵੀ ਬਾਈ ਜੀ। ਬੱਚਿਓ ਬੱਚੋ, ਛੋਟੇ ਵੀਰਾ ਹੋ ਜਾ ਪਿੱਛੇ। ਗੁਰੂ ਦੀਆਂ ਲਾਡਲੀਆਂ ਫੌਜਾਂ ਗੈਂਗਸਟਰ ਬਟ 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 ਆ, ਜਿਨ੍ਹਾਂ ਵੱਲੋਂ ਬਾਈ ਜੀ ਗੈਂਗਸਟਰ ਦਾ ਸਨਮਾਨ ਆ, ਸਿਮਰਨ ਕੰਗ, ਪਵਿੱਤਰ ਧਾਲੀਵਾਲ, ਲਾਡੀ ਧਾਲੀਵਾਲ, ਜੱਸਾ ਜੱਟ, ਹਰਮਨ ਰਾਏ, ਗੁਰਜੋਤ ਧਾਲੀਵਾਲ, ਰਿੱਕੀ ਅਜਨੌਦ, ਗਿੱਲ ਮਾਣੂਕੇ, ਸਾਹੀ ਪਨਾਗ, ਇਹਨਾਂ ਵੱਲੋਂ ਗੈਂਗਸਟਰ ਦਾ ਇਹ ਬਾਈ ਜੀ ਮੱਥੇ ਪਟਾਵਾ। ਗੈਂਗਸਟਰ, ਆਹਾ ਗੈਂਗਸਟਰ ਆ, ਦੂਜੇ ਪਾਸੇ ਦੁੱਲਾ। ਦੋਨੇ ਹੀ ਪੰਜਾਬ ਦੀ ਵਿਰਾਸਤ ਨੇ। ਆਹਾ, ਤੁਸੀਂ ਵੀ ਆਹੀ ਕੁਝ ਭਾਲਦੇ ਹੋ ਬਾ। ਉਹਨਾਂ ਦੇ ਮੂੰਹ ਤੇ ਕੰਨਾਂ ਕੰਨੀਏ ਦੇਖੋ, ਇੱਕ ਵਾਰੀ ਤਾੜੀਆਂ ਮਾਰ ਦਿਓ ਕੱਢ ਕੇ।
ਜਕਾਰਾ ਲਾ ਲਈਏ।
ਕਿੰਨੀ ਖੂਬਸੂਰਤੀ ਆ ਪ੍ਰਮਾਤਮਾ ਨੇ ਵੀਰੋ। ਦੁੱਲੇ ਦੇ ਸਟੱਡ ਸਰਵਿਸ ਓਪਨ ਕੀਤੀ ਆ, ਚਾਰੇ ਪੈਰ ਤੇ ਮੱਥੇ ਪਟਾ। ਆਹਾ, ਵਾਹ ਵੇ ਵਾਹ, ਕੀ ਗੱਲ ਕਿਉਂ ਬੱਜੇ ਬੱਜੇ ਬੱਜੇ?
ਚੱਲ ਚੱਲ ਅੱਗੇ ਨੂੰ।
ਬਚਣਾ ਕਿੱਥੇ ਆ, ਨਾਲ ਮੈਨੂੰ ਵੀ ਲੈ ਬੈਠਾ ਸੀ ਤੂੰ ਤਾਂ।
ਆਹ ਦੇਖੋ ਮੇਰਾ ਵੀਰੇ ਦੁੱਲਾ।
ਹਾਂਜੀ, ਹਾਂ ਕਰ ਲੋ।
ਲਾਈਵ ਲਾਈਵ ਹੋਰ ਭਾਈ
ਓ
ਕੋਈ ਨਾ, ਕਿਹੜਾ ਪਿੰਡ ਆ ਪੁੱਤ?
ਆ
ਫੋਟੋ ਵੀ ਤੇਰੀ ਹੀ ਆਉਣੀ ਸੀਗੀ ਮੈਨੂੰ ਲੱਗਦਾ ਹੈ ਵੀ ਇਕਲੌਤਾ ਵਾ।
ਰਗੜਿਆ ਗਿਆ ਬਾਈ।
ਦੁੱਲੇ ਨੇ ਦਿਖਾਤਾ ਸੀ। ਬਚਿਓ ਬਚਿਓ, ਕੋਈ ਨਾ ਕੋਈ ਨਾ, ਟਰਾਲੀ ਤਾਂ ਬਾਜੂ ਮੇਰੇ।
ਗਾਹਾਂ ਕਰ ਲੈ, ਅੱਗੇ ਕਰ ਲੈ ਵੀਰ।
ਉਹ ਭਾਈ ਪਰੇ ਰਹੋ। ਹੈਰੀ ਭਾਈ, ਆਸਟ੍ਰੇਲੀਆ ਦੀ ਟਿਕਟ ਆਪਣੀ ਵੀ ਬੁੱਕ ਆ। ਮੁੱਲਾਪੁਰ ਗਰੀਬਦਾਸ ਜਨਵਰੀ ਚ ਬਾਈ ਲਿਆਓ ਬਾਈ ਜੀ ਫਿਰ ਹੁਣ ਗੈਂਗਸਟਰ ਨੂੰ।
ਆ ਦੇਖੋ ਕਹਿੰਦੇ ਨਖਰਾ ਗੈਂਗ ਦਾ।
ਇੱਧਰ ਜਗਾਇਆ ਲਿਆ ਮੋੜੋ ਦੁੱਲੇ ਨੂੰ। ਹਜੇ ਪੰਜਾਬੀਆਂ ਨੂੰ ਸਵਾਦ ਕਿੱਥੇ ਆਇਆ?
ਉਹ ਟਰਾਲੀ ਤੇ ਗਾਹਾਂ ਰੱਖੀ ਘੋੜਾ, ਟਰਾਲੀ ਤੇ ਗਾਹਾਂ ਰੱਖੋ ਵਿਜੇ।
ਬੋਲੋ ਬਾਈ ਜੀ, ਬੋਲੋ ਹੁਣ।
ਵਿਜੇ ਵੀਰ,
ਉਹ ਟਰਾਲੀ ਤੇ ਗਾਹਾਂ ਚੱਲ।
ਆ ਜਕਾਰਾ ਛੱਡ ਦਈਏ ਇੱਕ ਫਿਰ, ਦੁੱਲੇ ਤੇ ਗੈਂਗਸਟਰ ਦੀ ਮੇਲ ਮਿਲਾਪ ਹੋਣ ਲੱਗਿਆ।
ਓ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਆ ਬਾਤ! ਹੁਣ ਖੂਬਸੂਰਤੀ ਤੁਸੀਂ ਆਪ ਦੇਖ ਲਓ ਵੀ ਉਧਰੋਂ ਮੁਹੱਬਤ ਹੋ ਰਹੀ ਆ ਤੇ ਹਜੇ ਪੂਰੇ ਕਰੰਟ 'ਚ ਨਹੀਂ ਹੈਗੇ। ਪੰਜਾਬੀਓ ਗਾ ਕੇ ਹੁਣ ਵੀ ਕੁਛ ਆਹ
ਇਹਨੇ ਤਾਂ ਪਾੜ ਦੇਣੀ ਸੀ। ਆਇਆ ਪਿੱਛੇ ਹੋ ਜਾ।
ਪਰਾਂ ਹੋ ਜਾ ਯਾਰ।
ਬੁੱਗੇ ਇੱਧਰ ਹੋ ਜਾ, ਭੱਜ ਵੀ ਨਹੀਂ ਹੋਣਾ ਤੇਰੇ ਪਾਸ।
ਤੇਰਾ ਟੋਪੀ ਵੀ ਨਹੀਂ ਦਿਖਣੀ।
ਹਾਂ, ਉਧਰ ਗੈਂਗਸਟਰ ਨੂੰ, ਉਧਰੋਂ ਦੁੱਲੇ ਨੂੰ। ਲਓ ਭਾਈ, ਦੁੱਲਾ ਤਾਂ ਆਪਣੀ ਹਰਕਤ ਚ ਆ ਗਿਆ। ਮਾਰ ਦੋ ਬਾਈ ਜੀ ਇੱਕ ਵਾਰੀ ਤਾੜੀਆਂ। ਦੋਨਾਂ ਨੇ ਆਪਣੀ ਖੂਬਸੂਰਤੀ ਦਾ ਪ੍ਰਦਰਸ਼ਨ ਕੀਤਾ, ਦੋਨੇ ਹੀ ਸਟਾਲੀਅਨ ਨੇ। ਉਧਰੋਂ ਦਰੋਣੇ ਦਾ ਬੱਚਾ, ਚਾਰੇ ਪੈਰ, ਮੱਥੇ ਪੱਟਾ, ਕਾਲਾ ਭਲਵਾਨ। ਬਾਪੂ ਆ ਕਿੱਥੇ ਰਾਈ ਬੈਠਾ ਮੈਂ ਡੋਲੂ ਚਾਹ ਵਾ ਬਸ ਠੀਕ ਆ। ਬੱਚੇ ਬੱਚੇ ਦੇਖ ਲਓ,
ਆ ਦੇਖੋ ਗੈਂਗਸਟਰ ਨਖਰਾ।
ਚਾਹ ਤਾਂ ਨਵੀਂ ਵਿਛਾ ਕੇ ਪਿਲਾਉਣੀ ਪੈ ਜੂ।
ਲੋ ਬਾਬੇ, ਆਪਣਾ ਘੋੜਾ ਆ ਗਿਆ 24ਵਾਂ।
ਹੈਰੀ ਵੀਰ ਆਸਟ੍ਰੇਲੀਆ।
ਤੇ ਹੋਰ ਵਲੋਗ ਦੇਖਣ ਲਈ like and subscribe, bell icon ਦੱਬ ਕੇ ਜੱਸੇ ਜੱਟ ਦੇ ਚੈਨਲ ਨੂੰ ਫੋਲੋ ਕਰ ਲਓ ਮੇਰਾ ਵੀਰੋ।
ਇਹ ਤੋਂ ਬਾਅਦ ਤਿਆਰ ਰਹਿਣਗੇ ਲਵਲੀ ਵੀਰ ਹੋਣੀ, ਗੱਬੇ ਮਾਜਰਾ ਪ੍ਰਧਾਨ ਮੰਤਰੀ ਮੰਗੀ ਮੁਸ਼ਕਾਬਾਦ।
ਵਧੀਆ ਤੇ ਵਧੀਆ ਚੱਕਵੀਆਂ ਤੇ ਚੱਕਵੀਆਂ ਵੀਡੀਓ ਆਉਣਗੀਆਂ ਮੇਰਾ ਵੀਰੋ। ਆ ਦੇਖੋ ਮਾਹੌਲ ਆ ਸਾਡਾ ਜੱਸਾ ਬਾਈ ਯੋ ਆ ਵੀਰ।
ਅੱਜ ਦਾ ਜਿਹੜਾ ਫਸਟ ਪ੍ਰਾਈਜ਼ ਆ ਬਾਈ ਜੀ, ਸਰਦਾਰ ਗੁਰਪ੍ਰਤਾਪ ਸਿੰਘ ਜੀ ਗੈਰੀ ਸਾਹਿਬ ਵੱਲੋਂ ਅੱਜ ਦਾ ਫਸਟ ਪ੍ਰਾਈਜ਼ ਦਿੱਤਾ ਗਿਆ ਵਾ।
ਚਲੋ ਵੀਰੇ, ਓਕੇ, ਸਤਿ ਸ੍ਰੀ ਅਕਾਲ ਜੀ।
ਇਹਨਾਂ ਵੱਲੋਂ ਰਾਸ਼ੀ ਸੀ। ਆਓ ਜੀ।